ਬਿਆਨ ਆਉਂਦਾ ਰਾਹੁਲ ਗਾਂਧੀ, ਦੂਜਾ ਬਿਆਨ ਆਉਂਦਾ ਪ੍ਰਿਯੰਕਾ ਗਾਂਧੀ। ਜਿਹੜੇ ਲੋਕ ਸ਼ੀਸ਼ੇ ਦੇ ਮਹਿਲਾਂ 'ਚ ਰਹਿੰਦੇ ਗਿੱਲ ਸਾਹਿਬ,
ਜੀ ਜੀ,
ਇਹਨਾਂ ਨੂੰ ਤਾਂ ਬੰਦਾ ਨਹੀਂ ਮਿਲ ਸਕਦਾ, ਕੁੱਤਾ ਇਹਨਾਂ ਦੇ ਲਾਗੇ ਕਿੱਥੇ ਹੋਣਾ? ਇਹ ਇਹਨਾਂ ਦੀ ਜਾਣੇ ਬਲਾ ਅਵਾਰਾ ਕੁੱਤਿਆਂ ਦੀ ਖੁੰਖਾਰਤਾ ਕੀ ਆ? ਗੰਭੀਰ ਮਸਲੇ ਨੇ ਜਿਹੜੇ ਸਾਡੀ ਜਾਨ ਤੇ ਮਾਲ ਨਾਲ ਜੁੜੇ ਹੋਏ ਨੇ। ਸਾਡੀ ਆਮ ਪਬਲਿਕ ਨੂੰ ਬੇਨਤੀ ਹੈ, ਜਦੋਂ ਇਹੋ ਜਿਹੇ ਲੋਕ ਹਿੱਤੂ ਫੈਸਲੇ ਆਉਣ ਉਦੋਂ ਅਜਿਹੇ ਫੈਸਲਿਆਂ ਦਾ ਸਾਨੂੰ ਸਵਾਗਤ ਕਰਨਾ ਚਾਹੀਦਾ ਵਾ। ਅਬ ਇੱਥੇ ਸਰਕਾਰਾਂ ਲੋਕਾਂ ਨੂੰ ਅਨਾਜ ਨਹੀਂ ਦਿੰਦੀਆਂ, ਇੱਥੇ ਲੋਕਾਂ ਨੂੰ ਹਸਪਤਾਲਾਂ 'ਚ ਦਵਾਈ ਨਹੀਂ, ਸਕੂਲਾਂ 'ਚ ਪੜ੍ਹਾਈ ਨਹੀਂ। ਇਹ ਕੁੱਤਿਆਂ ਦਾ ਫੈਸਲਾ ਇੰਪਲੀਮੈਂਟ ਹੋ ਜੂ? ਇਹ ਹੋਣਾ ਹੀ ਨਹੀਂ, ਕਿਉਂਕਿ ਸੁਪਰੀਮ ਕੋਰਟ ਨੇ ਕਹਿ ਦਿੱਤਾ, ਉਹਦੇ ਉੱਤੇ ਕੋਈ ਕਮੇਟੀ ਥੋੜ੍ਹਾ ਬਣਨੀ ਆ। ਇਹ ਲੋਕਾਂ ਦੀ ਜਾਨ ਨਾਲ ਮੇਰੇ ਖਿਆਲ ਮੁਤਾਬਕ ਨਾ ਗਿੱਲ ਸਾਹਿਬ ਇਹ ਖਿਲਵਾੜ ਹੈ।
ਸਤਿ ਸ਼੍ਰੀ ਅਕਾਲ ਜੀ। ਪਰਮਲ ਸਾਹਿਬ, ਇਹ ਦੱਸਿਓ, ਜੋ ਸੁਪਰੀਮ ਕੋਰਟ ਨੇ ਪਹਿਲਾਂ ਅਵਾਰਾ ਕੁੱਤਿਆਂ ਬਾਰੇ ਡਿਸੀਜਨ ਲਿਆ ਸੀ ਉਹ ਠੀਕ ਸੀ ਜਾਂ ਦੁਬਾਰਾ ਜਿਹੜਾ ਬਦਲ ਕੇ ਆਇਆ ਕੁੱਤਿਆਂ ਦੇ ਪ੍ਰੇਮੀਆਂ ਦੇ ਹੱਕ 'ਚ ਆਇਆ ਉਹ ਠੀਕ ਹੈ?
ਧੰਨਵਾਦ ਗਿੱਲ ਸਾਹਿਬ ਤੁਹਾਡਾ। ਗਿੱਲ ਸਾਹਿਬ, ਮੈਂ ਹੈਰਾਨ ਆ ਕਿ ਦੇਸ਼ ਦੀ ਸਰਵ ਉੱਚ ਅਦਾਲਤ ਨੇ ਏਡਾ ਵਧੀਆ ਫੈਸਲਾ ਦਿੱਤਾ ਸੀ ਤੇ ਉਹਦੀ ਵਿਰੋਧਤਾ ਕਿਹਨੇ ਕੀਤੀ? ਪਹਿਲੋਂ ਤੇ ਇਸ ਗੱਲ ਤੇ ਆਈਏ, ਜਿਹੜਾ ਪਹਿਲਾ ਫੈਸਲਾ ਸੀ ਉਹ ਵੀ ਗਿੱਲ ਸਾਹਿਬ ਇਹ ਸੀ ਵੀ ਉਹਨਾਂ ਨੇ ਕਿਹਾ, ਉਹਨਾਂ ਨੇ ਚਲੋ ਇੱਕ ਦਿੱਲੀ ਦੇ ਐਨਸੀਆਰ ਨੂੰ ਲੈ ਕੇ ਫੈਸਲਾ ਦਿੱਤਾ ਵੀ ਉਹਨਾਂ ਕਿਹਾ ਕਿ ਇਹਨਾਂ ਸਾਰੇ ਕੁੱਤਿਆਂ ਨੂੰ ਫੜੋ ਤੇ ਇਹਨਾਂ ਨੂੰ ਸ਼ੈਲਟਰ ਹਾਊਸ 'ਚ ਬੰਦ ਕਰੋ ਤੇ ਇਹਨਾਂ ਦੀ ਉੱਥੇ ਨਸਬੰਦੀ ਕਰਕੇ ਤੇ ਇਹਨਾਂ ਦਾ ਟੀਕਾਕਰਨ ਕਰੋ, ਜਿਹੜੇ ਹਲਕਾਏ ਕੁੱਤੇ ਆ ਜਿਹਦੇ ਨਾਲ ਆਮ ਜਨਤਾ ਨੂੰ ਨੁਕਸਾਨ ਹੁੰਦਾ।
ਹਾਂਜੀ।
ਪਹਿਲਾ ਬਿਆਨ ਆਉਂਦਾ ਰਾਹੁਲ ਗਾਂਧੀ, ਦੂਜਾ ਬਿਆਨ ਆਉਂਦਾ ਪ੍ਰਿਯੰਕਾ ਗਾਂਧੀ। ਜਿਹੜੇ ਲੋਕ ਸ਼ੀਸ਼ੇ ਦੇ ਮਹਿਲਾਂ 'ਚ ਰਹਿੰਦੇ ਗਿੱਲ ਸਾਹਿਬ,
ਜੀ ਜੀ,
ਇਹਨਾਂ ਨੂੰ ਤਾਂ ਬੰਦਾ ਨਹੀਂ ਮਿਲ ਸਕਦਾ, ਕੁੱਤਾ ਇਹਨਾਂ ਦੇ ਲਾਗੇ ਕਿੱਥੇ ਹੋਣਾ? ਇਹ ਇਹਨਾਂ ਦੀ ਜਾਣੇ ਬਲਾ ਅਵਾਰਾ ਕੁੱਤਿਆਂ ਦੀ ਖੁੰਖਾਰਤਾ ਕੀ ਆ? ਤੇ ਮੈਂ ਵੇਖਿਆ ਆ ਫੋਟੋ ਵਿਖਾਉਨੇ ਆਪਾਂ, ਉਹ ਜੰਤਰ ਮੰਤਰ ਤੇ ਆ ਦੇਖੋ ਪ੍ਰਦਰਸ਼ਨ ਉਹ ਲੋਕ ਕਰਦੇ ਆ ਜਿਹਨੇ ਅਮੀਰ ਨੇ ਤੇ ਕੈਪਰੀਆਂ ਪਾਈਆਂ ਤੇ ਇਹਨਾਂ ਨੇ ਪੰਜਾਹ ਪੰਜਾਹ ਹਜ਼ਾਰ ਵਾਲੇ ਹੱਥ 'ਚ ਕੁੱਤੇ ਫੜੇ ਆ।
ਹਾਂਜੀ,
ਉਹ ਰੌਲਾ ਪੈ ਗਿਆ ਸੋਸ਼ਲ ਮੀਡੀਆ ਤੇ, ਤੇ ਕੱਲ ਫੇਰ ਫੈਸਲਾ ਆ ਗਿਆ ਸੁਪਰੀਮ ਕੋਰਟ ਦਾ। ਹੁਣ ਉਹਨਾਂ ਨੇ ਇਹ ਕਹਿਤਾ ਕਿ ਜਿਹੜੇ ਕੁੱਤੇ ਇਹਨਾਂ ਦਾ ਸਾਰਿਆਂ ਦਾ ਟੀਕਾਕਰਨ ਕਰੋ ਤੇ ਇਹਨਾਂ ਨੂੰ ਨਸਬੰਦੀ ਕਰਕੇ ਤੇ ਛੱਡ ਦਿਓ।
ਹਾਂਜੀ।
ਹੁਣ ਮੈਂ ਗਿੱਲ ਸਾਹਿਬ ਅੰਕੜੇ ਲਿਆਇਆ, ਮੈਂ ਤੁਹਾਡੇ ਨਾਲ ਇਹ ਸਾਂਝੇ ਕਰਨੇ ਆ। ਗਿੱਲ ਸਾਹਿਬ, ਸਰਕਾਰੀ ਤੌਰ ਤੇ ਜਿਹੜੇ ਸਰਕਾਰੀ ਅੰਕੜੇ ਆ, ਇਹਨੂੰ ਡਬਲ ਡਬਲ ਹੀ ਮੰਨ ਲਿਓ। ਸਰਕਾਰੀ ਅੰਕੜੇ ਇਹ ਲੋਕ ਸਭਾ ਦੇ ਵਿੱਚ ਜੋ ਮਿਨਿਸਟਰ ਆ ਉਹ ਬਿਆਨ ਦੇ ਰਿਹਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਸੈਂਤੀ ਲੱਖ ਲੋਕਾਂ ਨੂੰ ਕੁੱਤੇ ਨੇ ਕੱਟਿਆ, ਹਾਂਜੀ, ਇਹਦਾ ਮਤਲਬ ਗਿੱਲ ਸਾਹਿਬ ਸੈਂਤੀਆਂ ਨੂੰ ਡਬਲ ਹੀ ਕਰ ਲਈਏ, ਸੱਤਰ ਲੱਖ ਲੋਕਾਂ ਨੂੰ ਕੱਟਿਆ।
ਅਵਾਰਾ ਕੁੱਤਿਆਂ ਨੇ। ਬਿਲਕੁਲ ਜੀ।
ਤੇ ਗਿੱਲ ਸਾਹਿਬ ਅਗਲੇ ਬੰਨੇ ਉਹ ਕਹਿੰਦਾ ਰੇਬੀਜ਼, ਜਿਹਨੂੰ ਆਪਾਂ ਹਲਕਾ ਕਹਿੰਦੇ ਆ, ਜਦੋਂ ਇਹ ਕੱਟ ਲੈਂਦਾ ਤੇ ਇਹਦੇ ਨਾਲ ਮੌਤਾਂ ਕਿੰਨੀਆਂ ਹੋਈਆਂ? ਉਹ ਕਹਿੰਦੇ ਸਤਵੰਜਾ ਸੌ, ਪਰ ਮੈਂ ਦਾਅਵੇ ਨਾਲ ਕਹਿ ਸਕਦਾ ਵੀਹ ਹਜ਼ਾਰ ਤੋਂ ਉੱਤੇ ਲੋਕ ਮਰੇ ਹੋਣੇ ਆ।
ਹਾਂਜੀ।
ਅਗਲਾ ਜਿਹੜਾ ਅੰਕੜਾ ਵਾ, ਉਹ ਗਿੱਲ ਸਾਹਿਬ ਬਹੁਤ ਹੀ ਮਾੜਾ ਵਾ, ਕਿਉਂਕਿ ਦੇਖੋ, ਆਪਾਂ ਦੁਨੀਆ ਦੇ ਉੱਤੇ ਇਸ ਆਪਾਂ ਜਿਹੜੇ ਮਾਤ ਲੋਕ ਤੇ ਜੀਵ ਆ, ਆਪਾਂ ਨੂੰ ਸਾਰਿਆਂ ਨੂੰ ਆਪਣੇ ਧੀਆਂ ਪੁੱਤ ਪਿਆਰੇ ਆ, ਠੀਕ ਹੈ ਨਾ?
ਬਿਲਕੁਲ ਜੀ। ਹਾਂਜੀ।
ਤੇ ਅੰਕੜੇ ਕਹਿੰਦੇ ਆ ਕਿ ਸਵਾ ਪੰਜ ਲੱਖ ਬੱਚਿਆਂ ਨੂੰ ਜਿਹੜੇ ਪੰਦਰਾਂ ਸਾਲ ਤੋਂ ਛੋਟੇ ਸੀ ਉਹਨੂੰ ਕੱਟਿਆ। ਇਹਦਾ ਮਤਲਬ ਘੱਟੋ ਘੱਟ ਨਹੀਂ ਦਸ ਤੋਂ ਗਿਆਰਾਂ ਲੱਖ ਬੱਚਿਆਂ ਨੂੰ ਕੱਟਿਆ ਤੇ ਇਸ ਟਾਈਮ ਜਿਹੜੀ ਨਫਰੀ ਆ ਜੀ ਕੁੱਤਿਆਂ ਦੀ, ਉਹ ਚਾਰ ਕਰੋੜ ਦੇ ਲਾਗੇ ਆ।
ਜੀ।
ਹੁਣ ਗਿੱਲ ਸਾਹਿਬ, ਜਿਹੜੇ ਦੇਸ਼ ਦੇ ਵਿੱਚ ਇਹ ਹਾਲਾਤ ਹੋਣ ਕਿ ਸੈਂਕੜੇ ਆ, ਆਪਾਂ ਦੋ ਚਾਰ ਫੋਟੋਆਂ ਵਿਖਾਉਨੇ ਆ ਦਰਸ਼ਕਾਂ ਆਪਣਿਆਂ ਨੂੰ ਕਿ ਇਹਨਾਂ ਨੂੰ ਸਮਝ ਲੱਗੇ ਵੀ ਕਿੱਦਾਂ ਕੁੱਤੇ ਬੱਚਿਆਂ ਨੂੰ ਨੋਚਦੇ ਨੇ, ਬਜ਼ੁਰਗਾਂ ਨੂੰ ਨੋਚਦੇ ਨੇ।
ਹਾਂਜੀ।
ਅਜਿਹੇ ਲੋਕ ਕਾਹਦੇ ਕੁੱਤਾ ਪ੍ਰੇਮੀ ਜਿਹੜੇ ਨੇ, ਜਾਨਵਰ ਪ੍ਰੇਮੀ ਨੇ? ਜੇ ਜਾਨਵਰਾਂ ਦਾ ਪ੍ਰੇਮ ਕਰਨਾ ਚਾਹੁੰਦੇ ਜੇ ਤੇ ਤੁਸੀਂ ਘਰਾਂ 'ਚ ਲੈ ਜਾਓ, ਨਾਲੇ ਗਿੱਲ ਸਾਹਿਬ ਸ਼ੈਲਟਰ ਹਾਊਸ 'ਚ ਜਾਓ, ਉੱਥੇ ਉਹਨਾਂ ਨੂੰ ਖਵਾਓ, ਉੱਥੇ ਖਾਣਾ ਪੀਣਾ ਦਿਓ।
ਘਰਾਂ 'ਚ ਲੈ ਜਾਣ, ਆਪਣੇ ਆਪਣੇ ਘਰਾਂ 'ਚ ਲੈ ਜਾਣ ਉਹਨਾਂ ਨੂੰ। ਹਾਂਜੀ। ਖਾਣਾ ਪੀਣਾ ਦਿਓ,
ਲੋਕਾਂ ਦੀ ਜਾਨ ਨਾਲ ਖਿਲਵਾੜ ਹੋ ਰਿਹਾ। ਲੋਕ ਕੌਣ ਵਿਰੋਧ ਕਰ ਰਹੇ ਨੇ? ਜਿਨ੍ਹਾਂ ਨੂੰ ਅਵਾਰਾ ਕੁੱਤਿਆਂ ਦੀ ਖੰਖਾਰ ਦਾ ਪਤਾ ਨਹੀਂ।
ਆਹ ਕਦੀ ਕੱਟਿਆ ਨਹੀਂ ਜਿਨ੍ਹਾਂ ਨੂੰ ਜੀ।
ਹਾਂ, ਮਤਲਬ
ਹਾਂ, ਕੱਟਦੇ ਤੇ ਗਲੀਆਂ ਮੁਹੱਲੇ ਵਾਲੇ ਬੱਚਿਆਂ ਨੂੰ ਆ।
ਬਿਲਕੁਲ, ਜਿਹੜੇ ਆਮ ਪਬਲਿਕ ਮੱਧ ਵਰਗ ਦੇ ਲੋਕ ਆ, ਗਰੀਬ ਵਰਗ ਦੇ ਲੋਕ ਆ, ਉਹਨਾਂ ਨੂੰ ਇਹ ਖੰਖਾਰ ਕੁੱਤੇ ਖਾ ਰਹੇ ਨੇ। ਸਾਡੀਆਂ ਬੇਸ਼ਕੀਮਤੀ ਜਾਨਾਂ, ਬੱਚੇ ਜਿਹੜੇ ਆ ਉਹਨਾਂ ਦੀਆਂ ਜਾ ਰਹੀਆਂ, ਬਜ਼ੁਰਗਾਂ ਨੂੰ ਨੋਚਿਆ ਜਾ ਰਿਹਾ। ਤੇ ਇਹ ਲੋਕ, ਮੈਨੂੰ ਤੇ ਸਮਝ ਨਹੀਂ ਆਉਂਦੀ ਇਹ ਇੱਕ ਅਜਿਹੀ ਮਾਨਸਿਕਤਾ ਵਾ। ਜਾਂ ਤੇ ਗਿੱਲ ਸਾਹਿਬ ਦੇਖੋ, ਜਾਂ ਤੇ ਕਿਹਾ ਹੋਵੇ ਕਿ ਕੁੱਤੇ ਮਾਰ ਦਿਓ,
ਹੂੰ। ਹਾਂਜੀ। ਇਹ ਤਾਂ ਬਿਲਕੁਲ।
ਉਹਨਾਂ ਨੇ ਕਿਹਾ ਕੁੱਤਿਆਂ ਨੂੰ ਸ਼ੈਲਟਰ ਹਾਊਸ ਲੈ ਜਾਓ। ਨਾਲੇ ਹੁਣ ਕੁੱਤੇ, ਅਵਾਰਾ ਕੁੱਤੇ, ਪਤਾ ਨਹੀਂ ਦੋ ਦਿਨ ਦੀ ਰੋਟੀ ਮਿਲੀ ਕਿ ਨਹੀਂ ਮਿਲੀ, ਪਾਣੀ ਮਿਲਿਆ ਕਿ ਨਹੀਂ ਮਿਲਿਆ, ਸ਼ੈਲਟਰ ਹਾਊਸ ਚ ਆਉਣਗੇ।
ਹਾਂਜੀ। ਉੱਥੇ ਸਾਰਾ ਕੁਝ ਮਿਲਣਾ, ਉੱਥੇ ਸਾਰਾ ਕੁਝ ਮਿਲੇਗਾ।
ਹਾਂਜੀ, ਉੱਥੇ ਸਭ ਕੁਝ ਮਿਲੂਗਾ ਜੀ। ਉੱਥੇ ਉਹਨਾਂ ਨੂੰ ਟਾਈਮ ਸਿਰ ਫੀਡ ਮਿਲੂਗੀ, ਟਾਈਮ ਸਿਰ ਪਾਣੀ ਮਿਲੂਗਾ, ਉਹ ਲੱਗੇ ਹੋਣਗੇ ਤਾਂ ਕਿਸੇ ਨੁਕਸਾਨ ਨਾ ਪਹੁੰਚਾਉਣਗੇ। ਹੁਣ ਗਿੱਲ ਸਾਹਿਬ ਜਿਹੜਾ ਮੇਨ ਗੱਲ ਆ, ਕੋਰਟ ਨੇ ਤਾਂ ਕਹਿ ਦਿੱਤਾ ਵੀ ਇਹਨਾਂ ਨੂੰ ਫੜੋ ਤੇ ਟੀਕਾਕਰਨ ਕਰੋ, ਕੀ ਇਹ ਲਾਗੂ ਹੋ ਜੂ? ਫੇਰ ਉਹ ਕਹਿੰਦੇ ਜਿਹੜੇ ਖਤਰਨਾਕ ਕੁੱਤੇ ਉਹਨਾਂ ਨੂੰ ਰੱਖ ਲਓ, ਕੌਣ ਰੱਖੂ
ਆਹੋ, ਪਛਾਣ ਕਿੱਦਾਂ ਹੋਊ ਖਤਰਨਾਕ ਕਿਹੜਾ? ਉਹ ਤਾਂ ਖੁੰਖਾਰ ਕਦੀ ਵੀ ਹੋ ਸਕਦਾ ਜੀ,
ਖਤਰਨਾਕ? ਹਾਂ, ਦੂਜੀ ਗੱਲ ਗਿੱਲ ਸਾਹਿਬ, ਇੱਥੇ ਸਰਕਾਰਾਂ ਲੋਕਾਂ ਨੂੰ ਅਨਾਜ ਨਹੀਂ ਦਿੰਦੀਆਂ, ਇੱਥੇ ਲੋਕਾਂ ਨੂੰ ਹਸਪਤਾਲਾਂ 'ਚ ਦਵਾਈ ਨਹੀਂ, ਸਕੂਲਾਂ 'ਚ ਪੜ੍ਹਾਈ ਨਹੀਂ। ਇਹ ਕੁੱਤਿਆਂ ਦਾ ਫੈਸਲਾ ਇੰਪਲੀਮੈਂਟ ਹੋ ਜੂ? ਇਹ ਹੋਣਾ ਹੀ ਨਹੀਂ, ਕਿਉਂਕਿ ਸੁਪਰੀਮ ਕੋਰਟ ਨੇ ਕਹਿ ਦਿੱਤਾ, ਉਹਦੇ ਉੱਤੇ ਕੋਈ ਕਮੇਟੀ ਥੋੜ੍ਹਾ ਬਣਨੀ ਆ। ਇਹ ਲੋਕਾਂ ਦੀ ਜਾਨ ਨਾਲ ਮੇਰੇ ਖਿਆਲ ਮੁਤਾਬਕ ਨਾ ਗਿੱਲ ਸਾਹਿਬ ਇਹ ਖਿਲਵਾੜ ਆ, ਇਹ ਬਹੁਤ ਮਾੜੀ ਗੱਲ, ਇਹ ਬੜੇ ਸੰਜੀਦਾ ਮਸਲੇ ਆ।
ਨਿਕਲ ਜਾਂਦੀ ਹੈ ਜੀ।
ਲੋਕ ਇਹਨਾਂ ਨੂੰ, ਮੇਰੀ ਬੇਨਤੀ ਹੈ ਗਿੱਲ ਸਾਹਿਬ, ਤੁਸੀਂ ਬਹੁਤ ਵਧੀਆ ਸਵਾਲ ਕੀਤਾ, ਧੰਨਵਾਦ ਤੁਹਾਡਾ। ਇਹ ਸੰਜੀਦਾ ਮਸਲੇ ਨੇ, ਗੰਭੀਰ ਮਸਲੇ ਨੇ ਜਿਹੜੇ ਸਾਡੀ ਜਾਨ ਤੇ ਮਾਲ ਨਾਲ ਜੁੜੇ ਹੋਏ ਨੇ। ਸਾਡੀ ਆਮ ਪਬਲਿਕ ਨੂੰ ਬੇਨਤੀ ਹੈ, ਜਦੋਂ ਅਜਿਹੇ ਲੋਕ ਹਿੱਤੂ ਫੈਸਲੇ ਆਉਣ ਉਦੋਂ ਅਜਿਹੇ ਫੈਸਲਿਆਂ ਦਾ ਸਾਨੂੰ ਸਵਾਗਤ ਕਰਨਾ ਚਾਹੀਦਾ ਵਾ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।